आज kejriwal साहब को अंदर दे दिया, मेरे को तो लगता है सबसे बड़ी खुशी भगवंत मान को होगी। अब तो भगवंत मान जी की कहते डायरेक्ट रिपोर्टिंग bjp headquarter में होगी। ਦੇਖੋ, ਮੈਨੂੰ ਇਸ ਗੱਲ ਦਾ ਦੁੱਖ ਹੈ, ਮੇਰਾ ਯਾਰ ਫੜ ਲਿਆ। ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ, ਜੇਲ੍ਹ 'ਚ ਘਬਰਾਈਦਾ ਨਹੀਂ ਹੁੰਦਾ, ਅਸੀਂ ਸਾਰੇ ਤੇਰੇ ਨਾਲ ਆ, ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ। आपके सामने आ जाएगा। ये चब्बेवाल साहब जो एक एमएलए है कांग्रेस के, उसकी इंक्वायरी इन्होंने कराई। अब जब वो चले गया है aam aadmi party में, तो पता नहीं कौन सा वॉशिंग पाउडर इस्तेमाल कर लिया, कौन सी वॉशिंग मशीन में निकाल दिया कि अब ठीक हो गया।
Arvind Kejriwal ਦੀ ਅਰੈਸਟ ਤੇ ਕੀ ਕਹਿਣਾ ਚਾਹੁੰਦੇ? ਕਿਵੇਂ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਘਟਾਲਾ?
ਦੇਖੋ, ਮੈਨੂੰ ਇਸ ਗੱਲ ਦਾ ਦੁੱਖ ਹੈ, ਮੇਰਾ ਯਾਰ ਫੜ ਲਿਆ। ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ, ਜੇਲ੍ਹ 'ਚ ਘਬਰਾਈਦਾ ਨਹੀਂ ਹੁੰਦਾ, ਅਸੀਂ ਸਾਰੇ ਤੇਰੇ ਨਾਲ ਆ, ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ। ਬਾਕੀ ਦੇਖੋ, ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ, ਨਹੀਂ ਬਣਾਈ। ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ, ਖਨਨ ਮਾਫੀਆ ਚਲਾਉਣ ਵਾਲੇ ਲੋਕ, ਜਿਹਦੇ ਨਾਲ aam aadmi party ਦੀ ਫੰਡਿੰਗ ਹੁੰਦੀ ਸੀ, ਉਹ ਤਾਂ ਹਲੇ ਦਿੱਲੀ ਦੇ ਫੜੇ ਗਏ ਆ, ਪੰਜਾਬ ਦੇ ਵੀ ਫੜੇ ਜਾਣ। ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ। ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ, ਕਿਉਂਕਿ ਐਵਰੀਬਾਡੀ ਨੋਜ਼ ਕਿ kejriwal ਸਾਹਿਬ ਨੇ ਆਪਦੇ ਹਰ ਵਾਅਦੇ ਤੋਂ ਸਮਰਸੌਲਟ ਕੀਤਾ। ਵੀਆਈਪੀ ਕਲਚਰ, कट्टर ईमानदारी की बात करते थे, जितना घपला हर स्कीम में हो रहा है, चाहे शराब है, चाहे रेत है, चाहे और चीज़ें, जिस दिन इंक्वायरी होगी आपके सामने आ जाएगा। ये चब्बेवाल साहब जो एक एमएलए है कांग्रेस के, उसकी इंक्वायरी इन्होंने कराई। अब जब वो चले गया है aam aadmi party में, तो पता नहीं कौन सा वॉशिंग पाउडर इस्तेमाल कर लिया, कौन सी वॉशिंग मशीन में निकाल दिया कि अब ठीक हो गया। और कंप्लेनेंट कौन था उसमें? aam aadmi party का लीडर। सो ये जो बातें थी, ये चर्चा के विषय थी। And nobody is above the law ji. And ये ठीक है कि आज kejriwal साहब को अंदर दे दिया, मेरे को तो लगता है सबसे बड़ी खुशी भगवंत मान को होगी। अब तो भगवंत मान जी की कहते डायरेक्ट रिपोर्टिंग bjp headquarter में होगी। ਜਿਨ੍ਹਾਂ ਬੰਦਿਆਂ ਨੇ ਦਿੱਲੀ ਘਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ, ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਹੈ, ਉਹੀ ਮਾਰਜਨਸ ਇਨਕਰੀਜ਼ ਕੀਤੇ ਗਏ, ਉਹੀ ਲੋਕ ਨੇ। ਤੇ ਜੇ ਦਿੱਲੀ 'ਚ ਘਪਲਾ ਤੇ ਪੰਜਾਬ 'ਚ ਤਾਂ ਹੈ ਹੀ। ਤੁਸੀਂ ਕਿਵੇਂ L1 77 ਤੋਂ ਘਟਾ ਕੇ 7 ਕਰਤੇ ਔਰ 4 ਬੰਦੇ, 3 ਬੰਦੇ ਸਾਰਾ ਮੁਨਾਫਾ ਕਮਾ ਗਏ। ਉਹ ਕੌਣ? ਜਿਹੜੇ ਦਿੱਲੀ ਫੜ ਕੇ ਅੰਦਰ ਦਿੱਤੇ।
ਇਨਕੁਆਇਰੀ ਦਾ ਵਿਸ਼ਾ, ਮਗਰ ਪੰਜਾਬ 'ਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ। ਦੇਖੋ, ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ, ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਹੈ, ਔਰ ਇਹੀ Kejriwal ਸਾਹਿਬ ਔਰ ਐਕਸਾਈਜ਼ ਮਿਨਿਸਟਰ ਭਗਵੰਤ ਮਾਨ, ਉਸ ਵੇਲੇ ਮੈਂ ਉਹ ਵੀਡੀਓਜ਼ ਟਵੀਟ ਕੀਤੀਆਂ, ਕਾਂਗਰਸ ਵੇਲੇ ਵੀ ਇਹੀ ਕੁਝ ਤਰਨ ਤਾਰਨ 'ਚ ਹੋਇਆ ਸੀ। ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ। ਫਿਰ ਅੱਜ ਕਿਉਂ ਨਹੀਂ ਸੀਬੀਆਈ ਇਨਕੁਆਇਰੀ? ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ? ਸੋ ਇਹ ਸਾਰੀ ਗੱਲਾਂ 'ਚ ਇਹ ਫਸਦੇ ਨਜ਼ਰ ਆ ਰਹੇ ਆ, ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ ਭਗਵੰਤ ਮਾਨ ਪ੍ਰਤੀ ਸੌਫਟ ਹੈ।